ਸਤਿ ਸ੍ਰੀ ਅਕਾਲ, ਮੈਂ ਹਾਂ Chanchal Manohar Singh, ਤੁਸੀਂ ਦੇਖ ਰਹੇ ਹੋ amritparsar। Amritparsar ਦੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਆਪਣੇ ਦਰਸ਼ਕਾਂ ਨਾਲ ਇੱਕ ਸਿੱਖ ਪੰਥ ਦੀ ਮਹਾਨ ਸ਼ਖਸੀਅਤ ਨਾਲ ਉਹਨਾਂ ਦਾ ਸੰਪਰਕ ਬਣਾ ਰਹੇ ਹਾਂ। ਉਹਨਾਂ ਤੋਂ ਅਸੀਂ ਪਾਣੀਆਂ ਦੇ ਮਸਲੇ ਦੀਆਂ ਕਈ ਗੱਲਾਂ ਪੁੱਛਾਂਗੇ, ਜਿਹੜੀਆਂ ਕਿ ਅੱਜ ਪੰਜਾਬ ਅਸੈਂਬਲੀ ਵਿੱਚ ਪਾਣੀਆਂ ਦਾ ਮਸਲਾ ਜਿਹੜਾ ਇੱਕੋ ਮੁੱਦੇ ਤੇ ਸਪੈਸ਼ਲ ਸੈਸ਼ਨ ਹੋਇਆ, ਉਹਦੇ 'ਚ ਇਹਨਾਂ ਨੇ ਵੀ ਹਿੱਸਾ ਲਿਆ। ਪਰ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ, ਇਹ ਮਹਾਨ ਸ਼ਖਸੀਅਤ ਹਨ ਮਨਪ੍ਰੀਤ ਸਿੰਘ ਅਯਾਲੀ ਜੀ, ਤਿੰਨ ਵਾਰੀ ਐਮ ਐਲ ਏ ਰਹੇ ਹਨ। ਉਸ ਤੋਂ ਪਹਿਲੇ ਇਹਨਾਂ ਨੇ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਰਹੇ ਹਨ ਦੋ ਹਜ਼ਾਰ ਅੱਠ 'ਚ, ਤੇ ਉਸ ਤੋਂ ਪਹਿਲੇ ਪਿੰਡ ਦੇ ਸਰਪੰਚ ਰਹੇ ਹਨ। ਉਸ ਤੋਂ ਪਹਿਲੇ ਇਹਨਾਂ ਦੇ ਪਿਤਾ ਜੀ ਗੁਰਚਰਨਜੀਤ ਸਿੰਘ ਅਯਾਲੀ ਜੀ, ਅਯਾਲੀ ਖੁਰਦ ਪਿੰਡ ਹੈ ਇਹਨਾਂ ਦਾ, ਜਿਹੜਾ ਹੁਣ ਲੁਧਿਆਣੇ ਦੇ ਵਿੱਚ ਹੀ ਸਮੋ ਗਿਆ, ਇੰਨੀ ਆਬਾਦੀ ਵੱਧ ਗਈ ਹੈ, ਉਹਦੇ ਉਹ ਵੀ ਸਰਪੰਚ ਰਹੇ ਹਨ। ਤੋ ਇਹਨਾਂ ਦਾ ਪੋਲੀਟੀਕਲ ਕੈਰੀਅਰ ਐਜ਼ ਏ ਸਰਪੰਚ ਸ਼ੁਰੂ ਕਰਕੇ, ਔਰ ਇਹਨਾਂ ਦਾ ਬੜਾ ਵੱਡਾ ਜਿਹੜਾ ਯੋਗਦਾਨ ਹੈ ਕਿ ਇਹਨਾਂ ਨੇ ਸੱਤਰ ਪਿੰਡਾਂ ਵਿੱਚ ਸਪੋਰਟਸ ਕਲੱਬ ਬਣਾਏ ਹੋਏ ਨੇ, ਜਿਹਦੇ 'ਚ ਕਿ football, hockey, basketball, volleyball, cricket ਤੇ ਹੋਰ ਤਰ੍ਹਾਂ ਤਰ੍ਹਾਂ ਦੀਆਂ ਗੇਮਾਂ ਸਿਰਫ ਸਾਡੇ ਨੌਜਵਾਨ ਨਹੀਂ ਖੇਡਦੇ, ਮੁਟਿਆਰਾਂ ਵੀ ਉਹਨਾਂ 'ਚ ਹਿੱਸਾ ਲੈਂਦੀਆਂ ਕਲੱਬਾਂ 'ਚ। ਦੋ ਇਹਨਾਂ ਦੀਆਂ ਟ੍ਰੇਨਡ ਕੀਤੀਆਂ ਹੋਈਆਂ ਨੇ ਇਹਨਾਂ ਦੀ ਅਕੈਡਮੀ ਦੀਆਂ ਜਿਹੜੀਆਂ ਮੁਟਿਆਰਾਂ ਪਲੇਅਰ ਹਨ, ਉਹ ਫੁੱਟਬਾਲ ਦੀ ਟੀਮ ਵਿੱਚ ਆ ਗਈਆਂ ਕੰਟਰੀ ਦੀ, ਤੇ ਉਹਨਾਂ ਦੀ ਕੱਲ੍ਹ ਹੀ ਅੱਜ ਅਖਬਾਰਾਂ 'ਚ ਕਈਆਂ 'ਚ ਫੋਟੋ ਲੱਗੀ ਹੋਈ ਹੈ, ਉਹਨਾਂ ਦਾ ਸਨਮਾਨ ਦੇਸ਼ ਦੇ ਪ੍ਰਾਈਮ ਮਿਨਿਸਟਰ narendramodi ਜੀ ਨੇ ਕੀਤਾ। ਇਹ ਬੜੇ ਫਰਾਖ ਦਿਲ ਤੇ ਅਗਾਂਹ ਵਧੂ ਤੇ ਪੋਜ਼ੀਟਿਵ ਸੋਚ ਦੇ ਮਾਲਕ ਹਨ, ਜਿਸ ਕਰਕੇ ਇਹ ਆਪਣੇ ਚੁਗਿਰਦੇ 'ਚ, ਆਪਣੇ ਇਲਾਕੇ 'ਚ ਹਰ ਸਮੇਂ ਵਿਕਾਸ ਦੀ ਹੀ ਕਰਦੇ ਨੇ ਗੱਲ, ਸੋਚਦੇ ਨੇ, ਉਹਦੇ 'ਤੇ ਅਮਲ ਕਰਦੇ ਨੇ। ਸੋ ਅੱਜ ਜੋ ਇਹਨਾਂ ਨੇ ਅਸੈਂਬਲੀ ਵਿੱਚ ਪਾਣੀਆਂ ਦੇ ਮੁੱਦੇ ਤੇ ਹੋਈ ਬਹਿਸ ਵਿੱਚ ਜੋ ਕਿਹਾ, ਉਹਦੇ ਬਾਰੇ ਮੈਂ ਇਹਨਾਂ ਦੀ ਤੁਹਾਡੇ ਨਾਲ ਸਾਂਝ ਪਾਉਂਦਾ। ਜੀ ਆਇਆਂ ਅਯਾਲੀ ਸਾਹਿਬ, ਤੁਸੀਂ ਸਾਡੇ ਚੈਨਲ ਤੇ ਆਏ ਹੋ, ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਜੀ ਬਹੁਤ ਬਹੁਤ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਮੈਂ ਇਹ ਜਾਣਨਾ ਚਾਹੁੰਦਾ ਕਿ ਵੀ ਅੰਦਰ ਤੇ ਕਈ ਤਰ੍ਹਾਂ ਦੇ ਹੋਏ, ਲੋਕੀ ਤਿਆਰੀ ਕਰਕੇ ਵੀ ਨਹੀਂ ਜਾਂਦੇ, ਬਿਨਾਂ ਡਾਟੇ ਦੇ, ਬਿਨਾਂ ਐਵੇਂ ਬਹਿਸ ਦੀ ਖਾਤਰ ਬਹਿਸ ਕਰਨ ਜਾਂਦੇ। ਮੈਨੂੰ ਇਹ ਦੱਸੋ ਵੀ ਤੁਸੀਂ ਅੱਜ ਅੰਦਰ ਕੀ ਪੱਖ ਪੂਰ ਕੇ ਆਏ ਹੋ? ਨੰਬਰ ਇੱਕ, ਇਹ ਪੱਖ ਤੁਸੀਂ ਕਿਉਂਕਿ ਐਮ ਐਲ ਏ ਤੁਸੀਂ ਅਕਾਲੀ ਬਾਦਲ ਅਕਾਲੀ ਦਲ ਦੇ, ਰਿਜ਼ਾਈਨ ਤੁਸੀਂ ਕੀਤਾ ਨਹੀਂ, ਤੁਸੀਂ ਇਹ ਬਾਦਲ ਅਕਾਲੀ ਦਲ ਵੱਲੋਂ ਅੱਜ ਬੋਲ ਕੇ ਆਏ ਹੋ ਅੰਦਰੋਂ ਕਿ ਆਪਣੇ ਤੌਰ ਤੇ ਬੋਲ ਕੇ ਆਏ?
ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੋਲ ਕੇ ਆਇਆ ਜੀ।
ਮਨਪ੍ਰੀਤ ਅਯਾਲੀ, ਤੁਸੀਂ ਜਿਹੜੀ ਨਵਾਂ ਅਕਾਲੀ ਦਲ ਬਣ ਰਿਹਾ, ਸ਼੍ਰੋਮਣੀ ਅਕਾਲੀ।
ਕਿਉਂਕਿ ਨਹੀਂ ਨਹੀਂ, ਸ਼੍ਰੋਮਣੀ ਅਕਾਲੀ ਦਲ, ਅਸੀਂ ਪਹਿਲਾਂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਕੰਮ ਕਰਦੇ ਆਏ ਹਾਂ।
ਹਾਂਜੀ
ਉਹਦਾ ਨਾਮ ਹੀ ਪਾਰਟੀ ਦਾ ਸ਼੍ਰੋਮਣੀ ਅਕਾਲੀ ਦਲ ਹੈ, ਜਿਹੜੀ ਉੱਨੀ ਸੌ ਵੀਹ ਦੇ ਵਿੱਚ ਬਣੀ ਸੀਗੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਜਿਹਦਾ ਕੁਰਬਾਨੀਆਂ ਵਾਲਾ ਇਤਿਹਾਸ ਆ।
ਹਾਂਜੀ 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 ਹਾਂਜੀ
ਸੋ ਉਸ ਪਾਰਟੀ 'ਚ ਅਸੀਂ ਮੈਂ ਕੰਮ ਕਰ ਰਿਹਾ, ਉਸ ਪਾਰਟੀ ਨੇ ਮੈਨੂੰ ਪਛਾਣ ਦਿੱਤੀ ਆ।
ਠੀਕ
ਅਤੇ ਠੀਕ ਆ, ਕੋਈ ਸਾਡੇ ਜਿਹੜੇ ਅੱਜ ਪਾਰਟੀ 'ਚ ਕੋਈ ਮਤਭੇਦ ਚੱਲ ਰਹੇ ਆ, ਉਹ ਪ੍ਰਿੰਸੀਪਲਸ ਦੀ ਜਿਹੜੀ ਲੜਾਈ ਚੱਲ ਰਹੀ ਆ ਸਿਧਾਂਤਕ ਤੌਰ 'ਤੇ, ਹਾਂਜੀ ਹਾਂਜੀ, ਉਹ ਪੰਥ ਦੀਆਂ ਭਾਵਨਾਵਾਂ ਨੂੰ ਲੈ ਕੇ ਉਹ ਉਹ ਵੱਖਰਾ ਇੱਕ ਮਸਲਾ।
ਠੀਕ ਹੈ, ਸਿਧਾਂਤਕ ਲੜਾਈ,
ਲੇਕਿਨ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਫਾਦਾਰ ਸਿਪਾਹੀ ਰਿਹਾ।
ਠੀਕ ਹੈ।
ਅੱਜ ਉੱਥੇ ਕਿਉਂਕਿ ਜਿਹੜਾ ਇਹ ਪਾਣੀਆਂ ਦਾ ਮਸਲਾ, ਇਹ ਪੰਜਾਬ ਨਾਲ ਸ਼ਰੇਆਮ ਧੱਕੇਸ਼ਾਹੀ ਹੋਈ ਆ।
ਹਾਂਜੀ
ਪਿਛਲੇ ਜੇ ਅਸੀਂ ਵੈਸੇ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਦੇਖ ਲਈਏ ਜਾਂ ਪਿਛਲਾ ਵੀ ਦੇਖ ਲਈਏ ਅਸੀਂ, ਜਿਹੜਾ ਰਾਜਸਥਾਨ ਨੂੰ ਪਾਣੀ ਦਿੱਤਾ ਗਿਆ, ਜਿਹਦੀ ਪਹਿਲਾਂ ਰਾਇਲਟੀ ਮਿਲਦੀ ਸੀ ਸਾਨੂੰ, ਜਿਹੜੀ ਬਾਅਦ ਦੇ ਵਿੱਚ ਅੱਜ ਸਾਡਾ ਅਰਬਾਂ ਰੁਪਇਆ ਜੇ ਅਸੀਂ ਰਾਇਲਟੀ ਸਾਡੀ ਬਣਦੀ ਆ ਰਾਜਸਥਾਨ ਵੱਲ ਜਿਹੜਾ ਪਾਣੀ ਜਾ ਰਿਹਾ, ਕਿਉਂਕਿ ਮੇਰੇ ਖਿਆਲ ਜਿੰਨਾ ਪਾਣੀ ਪੰਜਾਬ ਕੋਲ ਆ ਉਹਦਾ ਪੰਜਾਹ ਪਰਸੈਂਟ ਹੀ ਰਾਜਸਥਾਨ ਨੂੰ ਜਾ ਰਿਹਾ ਹੋਣਾ।
ਹਾਂਜੀ ਹਾਂਜੀ ਹਾਂਜੀ
ਸੋ ਲੇਕਿਨ ਜਿਹੜੀ ਇਹ ਧੱਕੇਸ਼ਾਹੀਆਂ ਹੋਈਆਂ ਨੇ ਸ਼ਰੇਆਮ, ਇਹਦੇ ਵਿੱਚ ਕੇਂਦਰ ਦੀ ਕਾਂਗਰਸ ਸਰਕਾਰ, ਸੂਬੇ ਦੀ ਕਾਂਗਰਸ ਸਰਕਾਰ ਸਿੱਧੇ ਤੌਰ 'ਤੇ ਜ਼ਿੰਮੇਵਾਰ ਆ।
ਹਾਂਜੀ
ਕਿਉਂਕਿ ਜਦੋਂ ਸਾਡੇ ਸੂਬਿਆਂ ਦੀ ਵੰਡ ਹੋਈ ਆ ਉੱਨੀ ਸੌ ਛਿਆਹਠ ਦੇ ਵਿੱਚ, ਪੰਜਾਬੀ ਸੂਬਾ ਹੋਂਦ ਦੇ ਵਿੱਚ ਆਇਆ, ਹਰਿਆਣਾ ਬਣਿਆ, ਹਿਮਾਚਲ ਬਣਿਆ, ਤਾਂ ਉਸ ਸਮੇਂ ਜਿਹੜੀ ਰੀਆਰਗੇਨਾਈਜੇਸ਼ਨ ਐਕਟ ਬਣਾਇਆ ਗਿਆ ਸੀ ਇੱਕ ਉੱਨੀ ਸੌ ਛਿਆਹਠ ਦਾ, ਉਹਦੇ ਵਿੱਚ ਅਠੱਤਰ, ਉਣਾਸੀ, ਅੱਸੀ ਧਾਰਾ ਜਿਹੜੀਆਂ ਜੋੜੀਆਂ ਗਈਆਂ, ਇਹ ਬਿਲਕੁਲ ਹੀ ਗੈਰ ਸੰਵਿਧਾਨਿਕ ਨੇ।
ਠੀਕ ਹਾਂਜੀ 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 ਗੈਰ ਸੰਵਿਧਾਨਿਕ।
ਅਤੇ ਇਹ ਇਹ ਇਸ ਇਹ ਕਿਉਂਕਿ ਇਹ ਇਹਨਾਂ ਧਾਰਾ ਆਰਟੀਕਲ ਜਿਹੜੇ ਜੋੜੇ ਗਏ ਨੇ, ਇਹਨਾਂ ਦੀ ਆੜ ਵਿੱਚ ਹੀ ਧੱਕੇ ਹੋਏ ਸਾਰੇ ਪੰਜਾਬ ਨਾਲ, ਕਿਉਂਕਿ ਇਹ ਧਾਰਾ ਸਾਡੇ 'ਤੇ ਲਾਗੂ ਹੁੰਦੀਆਂ ਹੀ ਨਹੀਂ ਸੀਗੀਆਂ, ਕਿਉਂਕਿ ਜਿਹੜੇ ਇਹ ਇਹ ਪਾਣੀ ਆ, ਦਰਿਆ ਨੇ, ਇਹ ਪੰਜਾਬ ਦੇ ਵਿੱਚ ਜਾ ਰਹੇ ਨੇ ਅਤੇ ਇਹ 'ਤੇ ਨਿਰੋਲ ਪੰਜਾਬ ਦਾ ਹੱਕ ਸੀ।
ਹਾਂਜੀ ਹਾਂਜੀ ਹੁੰਦੀਆਂ ਹੀ ਨਹੀਂ। ਹਾਂਜੀ
ਸੋ ਇਹ ਧਾਰਾ ਦੇ ਤਹਿਤ ਹੀ ਉਣਾਸੀ ਦੇ ਤਹਿਤ ਹੀ ਫਿਰ ਜਿਹੜਾ ਅਠੱਤਰ, ਉਣਾਸੀ, ਅੱਸੀ ਦੇ ਤਹਿਤ ਹੀ ਸਾਡਾ ਜਿਹੜਾ ਪਾਣੀਆਂ ਦਾ ਜਿਹੜਾ ਇੱਥੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬਣਾਇਆ ਗਿਆ ਧੱਕੇ ਨਾਲ, ਬੋਰਡ ਦੀ ਨਹੀਂ ਹੋਂਦ ਹੀ ਨਹੀਂ ਬਣਦੀ ਸੀਗੀ ਕੋਈ।
ਠੀਕ
ਸੋ ਇਹ ਇਸੇ ਧਾਰਾ ਦੇ ਤਹਿਤ ਸਾਡੇ ਜਿਹੜੀ ਬਿਜਲੀ ਦੀ ਅਤੇ ਪਾਣੀ ਦੀ ਧੱਕੇ ਨਾਲ ਵੰਡ ਕਰਕੇ ਦੂਜੇ ਰਾਜਾਂ ਨੂੰ ਦਿੱਤਾ ਗਿਆ।
ਹਾਂਜੀ
ਸੋ ਇਹ ਚੈਲੰਜ ਕਰਨਾ ਬਣਦਾ ਸੀ। ਇਹ ਜਦੋਂ ਉੱਨੀ ਸੌ ਉਣਾਸੀ ਦੇ ਵਿੱਚ ਸ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ ਪੰਜਾਬ ਦੇ, ਉਹਨਾਂ ਨੇ ਸੁਪਰੀਮ ਕੋਰਟ ਚੈਲੰਜ ਕੀਤਾ ਸੀ ਅਠੱਤਰ ਧਾਰਾ ਨੂੰ, ਅਤੇ ਉਹ ਬੜੀ ਜਾਇਜ਼ ਸੀਗੀ ਉਹ ਜਿਹੜਾ ਰਿਟ ਪਾਈ ਗਈ ਸੀ, ਅਤੇ ਸੌ ਪਰਸੈਂਟ ਉਹ ਪੰਜਾਬ ਦੇ ਹੱਕ ਦੇ ਵਿੱਚ ਹੋ ਜਾਣਾ ਸੀਗਾ ਕੇਸ, ਉਹ ਧਾਰਾ ਰੱਦ ਹੋ ਜਾਣੀ ਸੀਗੀ।
ਹਾਂਜੀ ਹਾਂਜੀ ਅੱਛਾ ਠੀਕ
ਲੇਕਿਨ ਸਰਕਾਰ ਬਦਲ ਗਈ ਅਤੇ ਕੇਂਦਰ ਦੇ ਵਿੱਚ ਵੀ ਕਾਂਗਰਸ ਦੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀਗੇ ਅਤੇ ਪੰਜਾਬ ਦੇ ਵਿੱਚ ਦਰਬਾਰਾ ਸਿੰਘ ਦੀ ਸਰਕਾਰ ਸੀ, ਅਤੇ ਉਹਨਾਂ ਨੇ ਧੱਕੇ ਨਾਲ ਇਹ ਜਿਹੜਾ ਕੇਸ ਹੈਗਾ ਉਹ ਵਾਪਸ ਕਰਵਾ ਦਿੱਤਾ, ਜਿੱਥੋਂ ਸਾਡਾ ਪੱਖ ਜਿਹੜਾ ਕਮਜ਼ੋਰ ਹੋ ਗਿਆ ਜਿਹੜਾ।
ਠੀਕ ਹਾਂਜੀ
ਅਤੇ ਇਹ ਸਾਡੇ ਇਹ ਮੇਨ ਜੜ੍ਹ ਆ ਜਿਹੜੀ ਇੱਥੋਂ ਜਿਹੜੀ ਇਸ ਇੱਥੋਂ ਸਾਨੂੰ ਸਮੱਸਿਆ ਆਈ ਆ। ਅਤੇ ਲੇਕਿਨ ਦੁਬਾਰਾ ਉਸ ਤੋਂ ਬਾਅਦ ਵੀ ਅਪੀਲ ਦੀ ਕੋਸ਼ਿਸ਼ ਕੀਤੀ ਪੰਜਾਬ ਸਰਕਾਰ ਨੇ, ਲੇਕਿਨ ਸੁਪਰੀਮ ਕੋਰਟ ਨੇ ਨਾ ਕਰਤੀ ਕਿ ਜਿਹੜਾ ਕੇਸ ਤੁਸੀਂ ਵਾਪਸ ਲੈ ਚੁੱਕੇ ਹੋ ਇੱਕ ਵਾਰ, ਉਹ ਦੁਬਾਰਾ ਤੁਸੀਂ ਨਹੀਂ ਕਰ ਸਕਦੇ।
ਹਾਂਜੀ ਠੀਕ
ਸੋ ਇਹ ਇਹ ਜੜ੍ਹ ਇਸ ਗੱਲ ਦੀ ਆ ਵੀ ਅਸੀਂ ਉਦੋਂ ਇਹ ਵੱਡੀ ਇਹ ਧੱਕੇਸ਼ਾਹੀ ਹੋਈ ਆ ਪੰਜਾਬ ਨਾਲ ਜਦੋਂ ਇਹ ਕੇਸ ਵਾਪਸ ਲਿਆ ਗਿਆ।
ਠੀਕ
ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਵਾਟਰ ਟਰਮੀਨੇਸ਼ਨ ਜਿਹੜਾ ਐਗਰੀਮੈਂਟ ਐਕਟ ਸੀ ਜਿਹੜਾ, ਜਿਹਦੇ ਪੁਰਾਣੇ ਸਮਝੌਤੇ ਰੱਦ ਕੀਤੇ ਗਏ, ਉਹ ਜਦੋਂ ਉਹ ਰੱਦ ਕੀਤੇ ਤਾਂ ਉਸ ਸਮੇਂ ਵੀ ਇਹ ਜੇ ਕਿਤੇ ਧਾਰਾ ਨੂੰ ਚੈਲੰਜ ਕਰ ਦਿੰਦੇ, ਉਦੋਂ ਰੱਦ ਕਰ ਦਿੰਦੇ ਅਠੱਤਰ, ਉਣਾਸੀ, ਅੱਸੀ ਤੇ ਹਾਂ ਉੱਨੀ ਸੌ ਛਪੰਜਾ ਦੀ ਚੌਦਾਂ ਜਿਹੜੀ ਬਾਅਦ ਦੇ ਵਿੱਚ ਰਾਜੀਵ ਗਾਂਧੀ ਨੇ ਉੱਨੀ ਸੌ ਪਚਾਸੀ ਦੇ ਵਿੱਚ ਜੋੜੀ ਆ, ਉਹ ਵੀ ਗੈਰ ਸੰਵਿਧਾਨਿਕ ਆ।
ਹਾਂ, ਹਾਂਜੀ, ਧਾਰਾ ਵੀ ਨਾਲ ਕਰਦੇ। ਹਾਂਜੀ, ਹਾਂ,
ਟ੍ਰਿਬਿਊਨਲ ਬਣਾਉਣ ਦੇ ਲਈ ਪੰਜਾਬ 'ਚ ਟ੍ਰਿਬਿਊਨਲ ਜਦੋਂ ਸਾਡਾ ਕਿਸੇ ਨਾਲ ਵੰਡ ਹੀ ਨਹੀਂ ਹੈਗੀ, ਪੰਜਾਬ ਦਾ ਪਾਣੀ ਆ, ਪੰਜਾਬ ਦਾ ਹੱਕ ਆ।
ਠੀਕ, ਹਾਂਜੀ
ਸੋ ਇਹ ਚਾਰੇ ਹੀ ਧਾਰਾਵਾਂ ਜੇ ਉਦੋਂ ਰੱਦ ਕਰਕੇ ਭੇਜਦੇ ਕੇਂਦਰ ਸਰਕਾਰ ਨੂੰ, ਤਾਂ ਉਹ ਕਿਉਂਕਿ ਦੇਖੋ ਜਿਹੜੀ ਦੋ ਹਜ਼ਾਰ ਚਾਰ ਦੇ ਵਿੱਚ ਇਹਨਾਂ ਨੇ ਟਰਮੀਨੇਸ਼ਨ ਐਕਟ ਜਿਹੜਾ ਇੱਥੋਂ ਬਿੱਲ ਪਾਸ ਕੀਤਾ ਸੀ, ਉਹਦਾ ਇੱਕ ਉਸ ਸਮੇਂ ਦੇ ਪ੍ਰਾਈਮ ਮਿਨਿਸਟਰ ਵੱਲੋਂ ਸਾਹਿਬ ਮਨਮੋਹਨ ਸਿੰਘ ਜੀ ਵੱਲੋਂ ਇੱਕ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਮੰਗਿਆ ਗਿਆ ਸੀ ਸੁਪਰੀਮ ਕੋਰਟ ਤੋਂ ਥਰੂ ਪ੍ਰੈਜ਼ੀਡੈਂਟ, ਤੇ ਜੇ ਉਹਦੇ ਵਿੱਚ ਇਹ ਧਾਰਾ ਰੱਦ ਕਰਕੇ ਭੇਜੀਆਂ ਹੁੰਦੀਆਂ ਤਾਂ ਸੌ ਪਰਸੈਂਟ ਪੰਜਾਬ ਨੂੰ ਇਨਸਾਫ ਮਿਲ ਜਾਣਾ ਸੀਗਾ ਤੇ ਪੰਜਾਬ ਦਾ ਕੇਸ ਸਟਰੋਂਗ ਹੋ ਜਾਣਾ ਸੀਗਾ।
ਹਾਂਜੀ ਹਾਂਜੀ ਹਾਂਜੀ,
ਅਸੀਂ ਸੁਪਰੀਮ ਕੋਰਟ 'ਚ ਕਿਉਂ ਹਾਰ ਰਹੇ ਹਾਂ?
ਠੀਕ,
ਕਿਉਂ ਪੰਜਾਬ ਉੱਥੋਂ ਜਿਹੜਾ ਸਾਡਾ ਪੱਖ ਕਮਜ਼ੋਰ ਆ? ਸਿਰਫ ਇਸ ਕਰਕੇ ਕਿ ਜਿਹੜੀਆਂ ਗੈਰ ਸੰਵਿਧਾਨਿਕ ਧਾਰਾ ਲਾਈਆਂ ਗਈਆਂ ਉਹਨਾਂ ਨੂੰ ਚੈਲੰਜ ਕੀਤਾ ਗਿਆ, ਵਾਪਸ ਲੈ ਲਿਆ, ਲੇਕਿਨ ਅਸੀਂ ਉਹਦੇ ਬਿਹਾਫ ਤੇ ਅਸੀਂ ਸਾਡਾ ਕੇਸ ਕਮਜ਼ੋਰ ਹੋ ਰਿਹਾ।
ਹਾਂਜੀ
ਜਿਹੜੀ ਅਠੱਤਰ ਦੇ ਮੁਤਾਬਕ ਪੰਜਾਬ ਦਾ ਕੇਸ ਕਮਜ਼ੋਰ ਆ, ਉਣਾਸੀ ਅੱਸੀ ਮੁਤਾਬਕ ਜੇ ਉਹ ਧਾਰਾ ਹੀ ਗੈਰ ਸੰਵਿਧਾਨਿਕ ਨੇ, ਉਹਦਾ ਅਸੀਂ ਚੈਲੰਜ ਨਹੀਂ ਕੀਤਾ, ਜਿਹੜੀ ਚੈਲੰਜ ਕੀਤਾ ਸੀ ਕੇਸ ਵਾਪਸ ਲੈ ਲਿਆ।
ਠੀਕ,
ਸੋ ਅਸਲ ਗੱਲ ਇਹ ਆ, ਅੱਜ ਵੀ ਮੈਂ ਵਿਧਾਨ ਸਭਾ 'ਚ ਕਿਹਾ ਸੀਗਾ ਕਿ ਪੰਜਾਬ ਸਰਕਾਰ ਜੇ ਵਾਕਈ ਚਾਹੁੰਦੀ ਆ ਕਿ ਉਹ ਅਠੱਤਰ, ਉਣਾਸੀ, ਅੱਸੀ ਤੇ ਉੱਨੀ ਸੌ ਜਿਹੜੀ ਛਪੰਜਾ ਐਕਟ ਦੀ ਚੌਦਾਂ ਧਾਰਾ ਇਹਨਾਂ ਨੂੰ ਰੱਦ ਕਰਕੇ ਕੇਂਦਰ ਸਰਕਾਰ ਨੂੰ ਭੇਜੇ, ਜੇ ਭਾਰਤੀ ਜਨਤਾ ਪਾਰਟੀ ਜਿਹਨਾਂ ਦੀ ਕੇਂਦਰ ਸਰਕਾਰ ਆ, ਜੇ ਉਹ ਪੰਜਾਬ ਨੂੰ ਉਹ ਚਾਹੁੰਦੇ ਆ ਕਿ ਅਸੀਂ ਪੰਜਾਬ ਨੂੰ ਇਨਸਾਫ ਦੇਣਾ ਪਾਣੀਆਂ ਦੇ ਮਸਲੇ ਤੇ, ਤਾਂ ਉਹ ਪਾਰਲੀਮੈਂਟ ਦੇ ਵਿੱਚ ਬਿੱਲ ਲਿਆ ਕੇ ਇਹ ਸਾਰੀਆਂ ਧਾਰਾਂ ਗੈਰ ਸੰਵਿਧਾਨਿਕ ਨੂੰ ਰੱਦ ਕਰ।
ਹਾਂਜੀ, ਠੀਕ, ਠੀਕ, ਠੀਕ,
ਦੂਸਰਾ ਹੱਲ ਉਹਨਾਂ ਕੋਲ ਇਹ ਆ ਕਿ ਇਹ ਦੁਬਾਰਾ ਮਾਰਫਤ ਰਾਸ਼ਟਰਪਤੀ ਦੇ ਥਰੂ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਮੰਗਣ ਸੁਪਰੀਮ ਕੋਰਟ ਤੋਂ, ਤਾਂ ਪਤਾ ਲੱਗ ਜੂਗਾ ਕਿ ਅਸੀਂ ਸਹੀ ਆ ਗਲਤ ਆ, ਕਿਉਂਕਿ ਉਹ ਗੈਰ ਸੰਵਿਧਾਨਿਕ ਨੇ, ਉੱਥੇ ਜਿਹੜਾ ਰੈਫਰੈਂਸ ਆਉਣਾ ਉਹ ਹੱਕ ਦੇ ਵਿੱਚ ਆਉਣਾ ਪੰਜਾਬ ਦੇ।
ਹਾਂਜੀ, ਠੀਕ, ਹਾਂਜੀ ਹਾਂਜੀ
ਸੋ ਇਹ ਕਾਰਨ ਨੇ ਜਿਹੜੇ ਅੱਜ ਤੱਕ ਜਿਹੜੀਆਂ ਪਿੱਛੇ ਗਲਤੀਆਂ ਹੋਈਆਂ ਉਹਦਾ ਖਮਿਆਜਾ ਕਾਂਗਰਸ ਸਰਕਾਰ ਦੀਆਂ, ਕਾਂਗਰਸ ਦੇ ਪ੍ਰਧਾਨ ਮੰਤਰੀ ਵੱਲੋਂ, ਕੇਂਦਰ ਦੀ ਸਰਕਾਰ, ਪੰਜਾਬ ਦੀ ਸਰਕਾਰ, ਉਹਨਾਂ ਦੀਆਂ ਗਲਤੀਆਂ ਕੀਤੀਆਂ ਦਾ ਖਮਿਆਜਾ ਅੱਜ ਪੰਜਾਬ ਭੁਗਤ ਰਿਹਾ, ਕਿਉਂਕਿ ਅੱਜ ਪੰਜਾਬ ਕੋਲ ਪਾਣੀ ਹੈ ਨਹੀਂਗਾ।
ਹਾਂਜੀ ਹਾਂਜੀ ਹਾਂਜੀ
ਅੱਜ ਪਾਣੀ ਸਾਡਾ ਡੂੰਘਾ ਹੋ ਗਿਆ।
ਹਾਂਜੀ, ਥੱਲੇ ਚਲਾ ਗਿਆ, ਬਹੁਤ ਲੈਵਲ
ਪਹਿਲਾਂ ਤਾਂ ਸਾਡੇ ਪਾਣੀ ਉੱਪਰ ਸੀ, ਪਾਣੀ ਅੱਜ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਸੌ ਫੁੱਟ ਤੇ ਚਲੇ ਗਿਆ।
ਲੈਵਲ,
ਅਸੀਂ ਪਹਿਲਾ ਪਤਨ, ਦੂਜਾ ਪਤਨ ਵੀ ਉਹ ਵੀ ਖਤਮ ਕਰ ਲਿਆ, ਤੇ ਲੇਕਿਨ ਸਾਡਾ ਪਾਣੀ ਅੱਜ ਦੂਜੇ ਸੂਬੇ ਲੁੱਟ ਰਹੇ ਨੇ।
ਹਾਂਜੀ,
ਦੂਜੇ ਸੂਬਿਆਂ ਚੋਂ ਚਾਹੇ ਕਿਤੋਂ ਕੋਲਾ ਨਿਕਲਦਾ, ਕਿਤੇ ਪੱਥਰ ਨਿਕਲਦਾ, ਉਹਦਾ ਮੁੱਲ ਵੇਚ ਰਹੇ ਆ। ਸਾਡੇ ਕੋਲ ਪਾਣੀ, ਅਸੀਂ ਪਾਣੀ ਸਾਤੋਂ ਧੱਕੇ ਨਾਲ ਫ੍ਰੀ ਲਿਆ ਜਾ ਰਿਹਾ।
ਫਰੀ ਲਿਆ।
ਸੋ ਇਸ ਲਈ ਪੰਜਾਬ ਨੂੰ ਬਚਾਉਣ ਲਈ, ਪੰਜਾਬ ਦੇ ਪਾਣੀਆਂ ਨੂੰ ਬਚਾਉਣਾ ਅੱਜ ਸਮੇਂ ਦੀ ਸਭ ਤੋਂ ਵੱਡੀ ਲੋੜ ਆ। ਸੋ ਇਹਦੇ ਲਈ ਸਾਰੇ ਪੰਜਾਬ ਨੂੰ, ਸਾਰਿਆਂ ਪਾਰਟੀਆਂ ਨੂੰ ਇਕਜੁੱਟ ਹੋ ਕੇ ਕੇਂਦਰ ਤੇ ਦਬਾਅ ਬਣਾਉਣਾ ਚਾਹੀਦਾ, ਤਾਂ ਜੋ ਅਸੀਂ ਪੰਜਾਬ ਨੂੰ ਆਉਣ ਵਾਲੇ ਸਮੇਂ 'ਚ ਇਨਸਾਫ ਦਵਾ ਸਕੀਏ।
ਹਾਂਜੀ। ਇਹਦੇ ਵਿੱਚ ਜਿਹੜਾ ਤੁਸੀਂ ਭਾਸ਼ਣ ਦਿੱਤਾ ਅੰਦਰ, ਅਸੈਂਬਲੀ 'ਚ, ਉਹਦਾ ਕੀ ਤੁਸੀਂ ਦੇਖਿਆ ਹੋਣਾ, ਕੀ ਪ੍ਰਭਾਵ ਗ੍ਰਹਿਣ ਕੀਤਾ ਬਾਕੀ ਮੈਂਬਰਾਂ ਨੇ?
ਹਾਂਜੀ।
ਉਹਦੇ ਰਿਐਕਸ਼ਨ 'ਚ ਕੋਈ ਬੋਲਿਆ, ਕਿਸੇ ਨੇ ਤੁਹਾਡਾ ਸਮਰਥਨ ਕੀਤਾ ਜਾਂ ਚੀਫ ਮਿਨਿਸਟਰ ਦਾ ਕੀ ਰਿਐਕਸ਼ਨ ਸੀ?
ਨਹੀਂ ਦੇਖੋ, ਉਹਦੇ ਵਿੱਚ ਇਹ ਆ ਵੀ ਨਹੀਂ ਦੇਖੋ, ਉਹ ਸੁਣ ਲੈਂਦੇ, ਕ੍ਰੈਡਿਟ ਕੌਣ ਕਿਸੇ ਨੂੰ ਦਿੰਦਾ ਵਾ। ਹਾਂ, ਲੇਕਿਨ ਮੈਨੂੰ ਕਾਫੀ ਫੋਨ ਆਏ ਨੇ, ਬਾਅਦ ਦੇ ਵਿੱਚ ਵੀ ਆਏ ਨੇ, ਮੀਡੀਆ ਤੋਂ ਵੀ ਆਏ ਨੇ, ਐਮ ਐਲ ਏਜ਼ ਦੇ ਵੀ ਆਏ ਨੇ, ਦੂਸਰੀਆਂ ਪਾਰਟੀਆਂ ਦੇ ਐਮ ਐਲ ਏ ਦੇ ਵੀ ਆਏ ਨੇ, ਅਤੇ ਕਿ ਇਹ ਵੀ ਠੀਕ ਪੱਖ ਰੱਖਿਆ ਗਿਆ, ਵੀ ਤੁਸੀਂ ਇਹਦੇ ਲਈ ਸਹੀ ਪੱਖ ਰੱਖਿਆ।
ਹਾਂ
ਅਤੇ ਲੇਕਿਨ ਜਿਹੜੀ ਵਿਧਾਨ ਸਭਾ ਦੇ ਵਿੱਚ ਕਈ ਵਾਰ ਕ੍ਰੈਡਿਟ ਵਾਰ ਜ਼ਿਆਦਾ ਚੱਲਦੀ ਹੈ ਨਾ, ਸਰਕਾਰ ਚਾਹੁੰਦੀ ਆ ਵੀ ਅਸੀਂ ਜਿਹੜਾ ਅਸੀਂ ਕ੍ਰੈਡਿਟ ਲਈਏ ਉਹਦਾ।
ਹਾਂਜੀ ਹਾਂਜੀ
ਗੱਲ ਮਸਲੇ ਹੱਲ ਕਰਨ ਦੀ ਬਜਾਏ ਕ੍ਰੈਡਿਟ ਵਾਰ ਵੱਲ ਅਸੀਂ ਹੋ ਜਾਂਦੇ ਹਾਂ।
ਹਾਂਜੀ
ਗੱਲ ਤਾਂ ਵੀ ਪੰਜਾਬ ਦਾ ਮਸਲਾ ਹੱਲ ਹੋਣਾ ਚਾਹੀਦਾ ਅਤੇ ਕਿੱਦਾਂ ਹੱਲ ਹੋ ਸਕਦਾ ਉਹ, ਅਤੇ ਉਹਦੇ 'ਤੇ ਸਾਨੂੰ ਲੜਾਈ ਲੜਨ ਦੀ ਲੋੜ ਹੈਗੀ ਆ।
ਕਿੱਦਾਂ ਹਾਲ?
ਲੇਕਿਨ ਅੱਜ ਦੀ ਪੀੜ੍ਹੀ ਨੂੰ ਪਤਾ ਜ਼ਰੂਰ ਹੋਣਾ ਚਾਹੀਦਾ ਵੀ ਗਲਤੀਆਂ ਕਿੱਥੇ ਹੋਈਆਂ ਨੇ, ਕਿੱਥੇ ਸਾਡਾ ਨੁਕਸਾਨ ਹੋਇਆ ਵਾ, ਕਿਉਂ ਇਹ ਮਸਲੇ ਹੱਲ ਨਹੀਂ ਹੋਏ।
ਠੀਕ
ਇਹਨਾਂ ਤਾਂ ਇਹ ਜਾਗਰੂਕ ਕਰਨਾ ਸਮੇਂ ਦੀ ਲੋੜ ਹੈਗੀ ਅੱਜ ਕਿ ਇਹ ਜ਼ਿੰਮੇਵਾਰ ਕਿਹੜੀਆਂ ਸਰਕਾਰਾਂ ਨੇ ਅਤੇ ਕਿਹੜੀਆਂ ਪਾਰਟੀਆਂ ਨੇ।
ਠੀਕ। ਤੁਹਾਨੂੰ ਲੱਗਦਾ ਹੈ ਵੀ ਜਿਹੜੀ ਪਾਣੀਆਂ ਦੇ ਮਸਲੇ ਤੇ ਇਕਜੁੱਟਤਾ ਹੋ ਰਹੀ ਹੈ, ਸਾਂਝ ਬਣ ਰਹੀ ਹੈ ਸਰਬਸੰਮਤੀ ਨਾਲ, ਇਹਦੇ ਵਿੱਚ ਪੋਲੀਟੀਕਲ ਪਾਰਟੀਆਂ ਦਾ ਵਿਸ਼ਵਾਸ ਕਿੰਨਾ ਕੁ ਹੋ ਸਕਦਾ? ਜਿਵੇਂ ਤੁਸੀਂ ਕਾਂਗਰਸ ਨੂੰ ਐਕਸਪੋਜ਼ ਕੀਤਾ, ਇੰਦਰਾ ਗਾਂਧੀ ਨੂੰ, ਮੈਂ ਵੀ ਆਪਣੇ ਕਈ ਪ੍ਰੋਗਰਾਮਾਂ 'ਚ ਕਿਹਾ ਵੀ ਉਹਨੇ ਦਰਬਾਰਾ ਸਿੰਘ ਨੂੰ ਦਬਾਅ ਪਾ ਕੇ ਉਹਨੂੰ ਧਮਕੀ ਦਿੱਤੀ ਗਈ ਕਿ ਤੁਹਾਨੂੰ ਚੀਫ ਮਿਨਿਸਟਰ ਤੋਂ ਹਟਾ ਦਿਆਂਗੇ, ਤੇ ਉਹਨੇ ਕੇਸ ਵਾਪਸ ਲੈ ਲਿਆ। ਸੋ ਪੰਜਾਬ ਦਾ ਜਿਹੜਾ ਸਭ ਤੋਂ ਵੱਡਾ ਧੱਕਾ ਕੀਤਾ ਉਹ ਇੰਦਰਾ ਗਾਂਧੀ ਤੇ ਦਰਬਾਰਾ ਸਿੰਘ ਦੋਨਾਂ ਨੇ ਕੀਤਾ। ਜੇ ਦਰਬਾਰਾ ਸਿੰਘ ਚੀਫ ਮਿਨਿਸਟਰੀ ਛੱਡ ਦਿੰਦਾ ਵੀ ਮੈਂ ਤੇ ਨਹੀਂ ਕਰਦਾ, ਤੇ ਗੱਲ ਜਿਹੜੀ ਹੈ ਵੱਡਾ ਮੁੱਦਾ ਬਣ ਜਾਂਦਾ। ਪਰ ਦਰਬਾਰਾ ਸਿੰਘ ਨੇ ਚੀਫ ਮਿਨਿਸਟਰੀ ਨੂੰ ਤਰਜੀਹ ਦਿੱਤੀ ਤੇ ਪੰਜਾਬ ਦੇ ਪਾਣੀਆਂ ਦੇ ਅਧਿਕਾਰਾਂ ਨੂੰ ਉਸ ਨੇ ਸੈਕਰੀਫਾਈਸ ਕਰ। ਤੇ ਹੁਣ ਇਹ ਜਿਹੀ ਸਥਿਤੀ 'ਚ ਜਿਹੜਾ ਤੁਸੀਂ ਭਾਸ਼ਣ ਦਿੱਤਾ ਹੈ, ਸਾਰਾ ਭਾਸ਼ਣ ਹੀ ਕਾਂਗਰਸ ਦੇ ਵਿਰੁੱਧ ਹੈ, ਇੰਦਰਾ ਗਾਂਧੀ ਦੇ ਵਿਰੁੱਧ ਜਾਂਦਾ, ਉਹਦੇ ਲਏ ਹੋਏ ਫੈਸਲਿਆਂ ਦੇ ਵਿਰੁੱਧ ਜਾਂਦਾ। ਪਰਸਨਲੀ ਤਾਂ ਨਹੀਂ ਮੈਂ ਕਹਿੰਦਾ ਵਿਰੁੱਧ ਹੈ ਉਹਨਾਂ ਦੇ, ਉਹਨਾਂ ਦੇ ਲਏ ਹੋਏ ਫੈਸਲਿਆਂ ਨੂੰ ਇਹ ਐਕਸਪੋਜ਼ ਕਰ।
ਨਹੀਂ, ਪਰ ਉਹ 'ਚ bjp ਨੇ ਵੀ ਜਿਹੜਾ ਹੁਣ ਡੈਮ ਸੇਫਟੀ ਐਕਟ ਬਣਾਇਆ, ਉਹ ਵੀ ਸਿੱਧੀ ਦਖਲਅੰਦਾਜ਼ੀ ਹੈ ਸਾਡੇ ਸੂਬੇ ਦੇ ਅਧਿਕਾਰਾਂ ਦੇ ਵਿੱਚ।
ਹਾਂਜੀ,
ਉਹਦੇ ਰਾਹੀਂ ਵੀ ਉਹ ਹੋਰ ਕੰਟਰੋਲ ਆਪਣਾ ਵਧਾਉਣਾ ਚਾਹੁੰਦੇ ਨੇ, ਉਹ ਵੀ ਅੱਜ ਜਿਹੜਾ ਰੱਦ ਕੀਤਾ ਗਿਆ।
ਠੀਕ,
ਸੋ ਉਹ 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 ਵੀ ਗਲਤ ਹੋਇਆ। ਇਸ ਤੋਂ ਬਿਨਾਂ ਹੁਣ ਜਿਸ ਤਰ੍ਹਾਂ ਜਦੋਂ ਇਹ ਸੇ ਡੈਮ ਸੇਫਟੀ ਐਕਟ ਬਣਿਆ ਇੱਕੀ ਦੇ ਵਿੱਚ, ਇਹ ਪੰਜਾਬ ਸਰਕਾਰ ਨੇ ਇਹ ਲਾਗੂ ਕੀਤਾ।
ਹਾਂਜੀ, ਠੀਕ ਹੈ,
ਬਾਈ ਦੇ ਵਿੱਚ ਮਤਾ ਪਾ ਕੇ ਇਹਨਾਂ ਇਹਨਾਂ ਨੇ ਕਮੇਟੀ ਬਣਾਈ, ਉਦੋਂ ਹੀ ਰੱਦ ਕਰਨਾ ਬਣਦਾ ਸੀ ਮਤਾ ਪਾ ਕੇ।
ਠੀਕ।
ਅੱਜ ਤਿੰਨ ਸਾਲ ਬਾਅਦ ਅਸੀਂ ਉਹਦਾ ਵਿਰੋਧ ਕਰ ਰਹੇ ਹਾਂ।
ਆਮ ਆਦਮੀ ਪਾਰਟੀ ਨੇ ਉਹਨੂੰ ਰੱਦ ਕਰਨ ਦੀ ਬਜਾਏ
ਉਹ ਉਹਦੀ ਕਮੇ ਉਹਨੂੰ ਮੰਨ ਲਿਆ, ਉਹਨੂੰ ਮੰਨ ਕੇ ਕਮੇਟੀ ਬਣਾਈ ਆ, ਕਮੇਟੀ ਕੰਮ ਕਰ ਰਹੀ ਆ।
ਮੰਨ ਕੇ ਕਬੂਲ ਕਮੇਟੀ, ਠੀਕ।
ਲੇਕਿਨ ਹੁਣ ਅੱਜ ਉਹਦੇ ਵਿਰੋਧ ਦੇ ਵਿੱਚ ਆਏ ਨੇ ਤਿੰਨ ਸਾਲ ਬਾਅਦ। ਸੋ ਉਦੋਂ ਹੀ ਉਹ ਰੱਦ ਕਰ ਦੇਣਾ ਚਾਹੀਦਾ ਸੀਗਾ ਅਤੇ ਆਪਣਾ ਵੱਖਰਾ ਐਕਟ,
ਤੇ ਹੁਣ ਹੁਣ ਉਹ ਉਹਦੇ ਅਗੇਂਸਟ ਵੀ ਰੈਜ਼ੋਲੂਸ਼ਨ ਪਾਸ ਹੋਇਆ।
ਹਾਂਜੀ ਹਾਂਜੀ, ਸਟੇਟ ਐਕਟ ਬਣਨਾ ਚਾਹੀਦਾ ਸੀ, ਸਾਡਾ ਆਪਣਾ ਲੈਂਡ ਸੇ ਜਿਹੜਾ ਹੈ ਡੈਮ ਸੇਫਟੀ ਐਕਟ ਬਣ ਜਾਣਾ ਚਾਹੀਦਾ। ਸੋ ਅੱਜ ਕਿਹਾ ਵੀ ਗਿਆ ਸੀ ਅੱਜ ਇਹਨਾਂ ਨੂੰ, ਅਤੇ ਉਹਨਾਂ ਨੇ ਕਿਹਾ ਕਿ ਅਸੀਂ ਇਹਦੇ 'ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਉਹਦਾ ਡਰਾਫਟ ਤਿਆਰ ਹੋ ਰਿਹਾ ਵਾ, ਇੱਦਾਂ ਦੀ ਗੱਲ ਕੀਤੀ ਆ ਉਹਨਾਂ ਨੇ।
ਮਾਨ ਨੇ ਕਿਹਾ, ਚੀਫ ਮਿਨਿਸਟਰ ਭਗਵੰਤ ਮਾਨ ਜੀ ਨੇ ਕਿਹਾ।
ਹਾਂਜੀ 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 ਜੀ, ਮੁੱਖ ਮੰਤਰੀ, ਹਾਂਜੀ ਹਾਂਜੀ।
ਤੇ ਤੁਹਾਨੂੰ ਇਹ ਲੱਗਦਾ ਵੀ ਜਿਸ ਤਰ੍ਹਾਂ ਅੱਜ ਤੁਸੀਂ ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ, ਇਹਦੇ ਸਿੱਟੇ ਕੋਈ ਪੰਜਾਬ ਦੇ ਹੱਕ 'ਚ ਨਿਕਲਣਗੇ ਪਾਣੀ ਦੇ, ਕਿ ਬਹੁਤੇ ਆਲੋਚਕ ਤੇ ਕਹੀ ਜਾਂਦੇ ਨੇ ਵੀ ਐਵੇਂ ਹੀ ਜਿਹੜੀ ਇਹ ਇੱਕ ਫੇਸ ਸੇਵਿੰਗ ਡਿਵਾਈਸ ਜੀ ਬਣਾ ਰਹੇ ਨੇ, ਇਹਨਾਂ ਨੇ ਕਰਨਾ?
ਨਹੀਂ ਚਲੋ, ਜਦੋਂ ਅਸੀਂ ਕਿਸੇ ਵੀ ਮਸਲੇ ਲਈ ਪੂਰਾ ਸੂਬਾ ਤੇ ਸਾਰੀਆਂ ਪੋਲੀਟੀਕਲ ਪਾਰਟੀਆਂ ਸੂਬੇ ਦੇ ਇੰਟਰਸਟ ਦੇ ਵਿੱਚ ਇਕੱਠੀਆਂ ਹੁੰਦੀਆਂ ਨੇ ਹੱਕਾਂ ਦੇ ਲਈ, ਉਹਦਾ ਪ੍ਰੈਸ਼ਰ ਤਾਂ ਬਣਦਾ ਹੀ ਆ ਨਾ।
ਠੀਕ ਹੈ।
ਕੇਂਦਰ ਦੀ ਸਰਕਾਰਾਂ 'ਤੇ ਵੀ ਬਣਦਾ ਵਾ ਅਤੇ ਦੂਸਰੇ ਸੂਬੇ ਦੀ ਸਰਕਾਰਾਂ 'ਤੇ ਵੀ ਬਣਦਾ ਵਾ ਕਿ ਪੰਜਾਬ ਸਾਰਾ ਇਕਜੁੱਟ ਆ। ਸੋ ਇਸ ਲਈ ਇਹ 'ਤੇ ਸਾਨੂੰ ਲੋੜ ਆ ਇਕੱਠੇ ਹੋ ਕੇ ਲੜਨ ਦੀ, ਅਤੇ ਲੇਕਿਨ ਇਹ ਕੇਂਦਰ ਤੋਂ ਕੇਂਦਰ ਨੂੰ ਚਾਹੀਦਾ ਵੀ ਪੰਜਾਬ ਨੂੰ ਇਨਸਾਫ ਦੇਣ।
ਠੀਕ ਹੈ।
bjp ਚਾਹੁੰਦੀ ਆ ਜੇ ਪੰਜਾਬ ਦੇ ਵਿੱਚ ਲੋਕਾਂ ਦਾ ਸਹਿਯੋਗ ਮਿਲੇ, ਸਾਥ ਮਿਲੇ, ਕੋਸ਼ਿਸ਼ਾਂ ਤਾਂ ਕਰ ਰਹੀਆਂ, ਲੇਕਿਨ ਪੰਜਾਬ ਦੇ ਮਸਲੇ ਦਾ ਹੱਲ ਕਰਨ, ਲੋਕ ਸਾਥ ਵੀ ਦੇ ਸਕਦੇ ਆ ਤੁਹਾਡਾ।
ਹਾਂਜੀ ਹਾਂਜੀ। ਮਸਲੇ ਹੱਲ ਇਹ
ਜੇ ਤੁਸੀਂ ਕੋਈ ਮਸਲਾ ਹੱਲ ਕਰੋਗੇ, ਜਿਹੜੇ ਸੱਤਰ ਪਝੱਤਰ ਸਾਲ ਤੋਂ ਸਾਡੇ ਨਾਲ ਜ਼ਿਆਦਤੀਆਂ ਹੋਈਆਂ ਨੇ, ਚੰਡੀਗੜ੍ਹ 'ਤੇ ਦੱਸੋ ਹੋਰ ਕਿਹਦਾ ਹੱਕ ਆ ਪੰਜਾਬ ਤੋਂ ਬਿਨਾਂ?
ਹਾਂਜੀ
ਕਿੰਨੀ ਵਾਰ ਸਾਨੂੰ ਵਾਅਦੇ ਕੀਤੇ ਗਏ ਚੰਡੀਗੜ੍ਹ ਦੇਣ ਬਾਰੇ ਅਤੇ ਨਹੀਂ ਦਿੱਤਾ ਗਿਆ। ਫਿਰ ਪੰਜਾਬੀ ਬੋਲਦੇ ਇਲਾਕੇ ਸਾਨੂੰ ਨਹੀਂ ਦਿੱਤੇ ਗਏ। ਸੋ ਪਾਣੀਆਂ ਦਾ ਮਸਲਾ ਜਿਹੜਾ ਇਹ ਸਾਰਾ ਹੀ ਕੇਂਦਰ, ਇਹ ਕਾਂਗਰਸ ਦੀ ਸਰਕਾਰਾਂ ਨੇ ਉਲਝਾਇਆ ਹੋਇਆ, ਸਾਡਾ ਪੱਖ ਕਮਜ਼ੋਰ ਕੀਤਾ ਹੋਇਆ। ਕੋਈ ਐਸ ਵਾਈ ਐਲ ਦਾ ਤਾਂ ਕੋਈ ਇੱਥੋਂ ਬਣਨੀ ਬਣਦੀ ਹੀ ਨਹੀਂ ਹੈਗੀ। ਸਾਡੇ ਕੋਲ ਤਾਂ ਪਾਣੀ ਦੇਣ ਨੂੰ ਹੈ ਆਪਣੇ ਲਈ ਹੈ ਨਹੀਂ ਗਾ, ਅਸੀਂ ਕਿੱਥੇ ਦੇਣਾ ਵਾ।
ਦੇਣ ਨੂੰ ਹੈ। ਇਹ ਹੁਣ ਜਿਹੜਾ ਮੁੱਖ ਮੰਤਰੀ ਮਾਨ ਜੀ ਨੇ ਦਿੱਤਾ ਪੰਤਾਲੀ ਸੌ ਕਿਊਸਿਕ ਫੁੱਟ ਪਾਣੀ ਪੀਣ ਲਈ, ਚਾਰ ਜ਼ਿਲ੍ਹਿਆਂ 'ਚ ਉਹਨਾਂ ਦੇ ਕਾਫੀ ਪਾਣੀ ਦੀ ਸਮੱਸਿਆ, ਤੋ ਇਹਦਾ ਕੋਈ ਹਿਸਾਬ ਕਿਤਾਬ ਵੀ ਹੋਣਾ ਚਾਹੀਦਾ ਵੀ ਤੁਸੀਂ ਪਾਣੀ ਦੇ ਰਹੇ ਹੋ, ਜਾਂ ਤਾਂ ਉਹਦਾ ਲਗਾਨ ਲਓ, ਉਹਦਾ ਕੋਈ ਤੁਸੀਂ ਮੁੱਲ ਲਓ, ਜਾਂ ਉਹ ਪਾਣੀ ਉਹਨਾਂ ਦੇ ਪਾਣੀ ਚੋਂ ਕੱਟੋ, ਜਿਹੜਾ ਉਹਨਾਂ ਨੂੰ ਪਾਣੀ ਜਾਂਦਾ ਉਹਦੇ 'ਚ ਘਟਾ ਕੇ ਦਿਓ, ਕਿਉਂਕਿ ਉਹ ਤੇ ਉੱਥੇ ਦਿੱਲੀ ਹੁਕਮ ਕਰੀ ਜਾਏਗਾ, ਉਹ ਤੇ ਪੰਜਾਬ ਦੇ ਕਰਨਾ ਪਏਗਾ। ਹੁਣ ਤੇ ਉਹਨਾਂ ਨੇ ਬੀ ਬੀ ਐਮ ਬੀ 'ਚ ਅਫਸਰ ਹੀ ਸਾਰੇ ਹਰਿਆਣੇ ਦੇ ਲਾ ਤੇ।
ਦੇਖੋ ਹੁਣ ਜਿਹੜੀ ਜਦੋਂ ਵੰਡ ਹੋਈ ਆ ਪੰਜਾਬੀ ਸੂਬੇ ਦੀ, ਪਹਿਲੋਂ ਜਿਹੜਾ ਮਹਾ ਪੰਜਾਬ ਸੀ ਉਹਦੇ ਵਿੱਚ ਯਮੁਨਾ ਉਹਦੇ ਵਿੱਚੋਂ ਲੰਘਦੀ ਸੀਗੀ।
ਠੀਕ ਹੈ।
ਯਮੁਨਾ ਹੁਣ ਦਾ ਪਾਣੀ ਹਰਿਆਣੇ ਨੂੰ ਮਿਲ ਰਿਹਾ ਵਾ।
ਠੀਕ
ਅਸੀਂ ਕਦੇ ਮੰਗ ਕੀਤੀ ਵੀ ਸਾਨੂੰ ਯਮੁਨਾ ਦਾ ਪਾਣੀ ਦਿਓ?
ਠੀਕ ਹੈ।
ਇਹ ਸਾਡੇ 'ਤੇ ਕਿਉਂ ਮੰਗ ਕਰ ਰਹੇ ਨੇ? ਇਹ ਨਹੀਂ ਵੀ ਅਸੀਂ ਕੋਈ ਹਰਿਆਣੇ ਨਾਲ ਸਾਡੀ ਕੋਈ ਵਿਰੋਧਤਾ ਥੋੜ੍ਹੀ ਆ, ਵੀ ਉੱਥੇ ਵੀ ਚਲੋ ਲੋਕ ਵੱਸਦੇ ਨੇ, ਸਾਡਾ ਆਪਸੀ ਹੈਗਾ ਸਾਰਾ ਇਨਸਾਨੀਅਤ ਨਾਤੇ ਵੀ ਸੰਬੰਧ ਆ, ਲੇਕਿਨ ਅਸੀਂ ਤਾਂ ਆਪਦੇ ਸਟੇਟ ਦੇ ਹੱਕਾਂ ਦੀ ਗੱਲ ਕਰ ਰਹੇ ਹਾਂ ਨਾ ਕਿ ਉਹ ਸਾਡੇ ਹੱਕ ਕਿਉਂ ਖੋਹੇ ਜਾਣ।
ਠੀਕ ਹੈ।
ਅਸੀਂ ਨਹੀਂ ਚਾਹੁੰਦੇ ਕਿਸੇ ਸਟੇਟ ਦੇ ਹੱਕ ਖੋਹੇ ਜਾਣ, ਲੇਕਿਨ ਸਾਡੇ ਨਾਲ ਧੱਕੇ ਕਿਉਂ ਹੋਵੇ? ਹਮੇਸ਼ਾ ਧੱਕਾ ਪੰਜਾਬ ਨਾਲ ਹੀ ਹੁੰਦਾ ਵਾ।
ਠੀਕ ਹੈ।
ਜੇ ਦੂਜੀਆਂ ਸਟੇਟਾਂ, ਹੁਣ ਰਾਜਸਥਾਨ ਪਾਣੀ ਲੈ ਰਿਹਾ ਸਾਤੋਂ, ਅਸੀਂ ਅਸੀਂ ਨਹੀਂ ਕਹਿੰਦੇ ਵੀ ਪਾਣੀ ਉਹਨੂੰ ਬੰਦ ਕਰ ਦਈਏ, ਸਾਨੂੰ ਰਾਇਲਟੀ ਦੇਵੇ ਉਹਦਾ।
ਹਾਂਜੀ ਠੀਕ ਹੈ।
ਅੱਜ ਤਾਂ ਸਾਡੇ ਕੋਲ ਪਾਣੀ ਦੇਣ ਨੂੰ ਹੈ ਹੀ ਨਹੀਂ ਗਾ। ਅਤੇ ਲੇਕਿਨ ਇਹਦੇ ਵੀ ਪੰਜਾਬ ਨਾਲ ਖੜ੍ਹਨ ਦੀ ਲੋੜ ਆ। ਜੇ ਪੰਜਾਬ ਦੇ ਜਿਹੜੀਆਂ, ਕਿਉਂਕਿ ਲੋਕਾਂ 'ਚ ਬੜੀ ਅਵੇਅਰਨੈਸ ਆ। ਪਹਿਲਾਂ ਤਾਂ ਲੋਕਾਂ ਨੂੰ ਤੁਸੀਂ ਗੁੰਮਰਾਹ ਵੀ ਕਰ ਲੈਂਦੇ ਸੀਗੇ ਜੀ, ਇੱਦਾਂ ਕੀਤਾ ਉੱਦਾਂ ਕੀਤਾ, ਅੱਜ ਤਾਂ ਲੋਕ ਸਾਡੇ ਨਾਲੋਂ ਵੱਧ ਜਾਗਰੂਕ ਨੇ।
ਠੀਕ ਹੈ।
ਸੋ ਅੱਜ ਲੋਕ ਦੇਖ ਰਹੇ ਆ ਵੀ ਕੌਣ ਕੀ ਕਰਦਾ। ਇਹ ਤਾਂ ਇਤਿਹਾਸ ਲਿਖੇ ਗਏ ਨੇ, ਪਿਛਲੇ ਵੀ ਚੰਗੇ ਫੈਸਲੇ ਹੋਏ ਆ ਜਿਹੜੇ ਚਾਹੇ ਮਾੜੇ ਹੋਏ ਨੇ, ਪੰਜਾਬ ਦੇ ਹੱਕ 'ਚ ਹੋਏ ਨੇ, ਜਿਹੜੇ ਵੀ ਲਏ ਨੇ, ਆ ਅੱਜ ਵਾਲਾ ਵੀ ਇਤਿਹਾਸ ਲਿਖਿਆ ਜਾਣਾ।
ਹਾਂਜੀ
ਉਹ ਤਾਂ ਹੁਣ ਸਾਡੇ 'ਤੇ ਜਿਹੜੇ ਅਸੀਂ ਚੁਣੇ ਹੋਏ ਨੁਮਾਇੰਦੇ ਆ, ਨਿਰਭਰ ਕਰਦਾ ਕਿ ਅਸੀਂ ਅੱਜ ਪੰਜਾਬ ਨਾਲ ਖੜ੍ਹਦੇ ਹਾਂ ਕਿ ਅਸੀਂ ਪੰਜਾਬ ਦੇ ਵਿਰੁੱਧ ਖੜ੍ਹਦੇ ਹਾਂ।
ਠੀਕ।
ਸੋ ਇਸ ਲਈ ਇਹ ਸਾਰਿਆਂ ਦੀ ਵੱਡੀ ਜ਼ਿੰਮੇਵਾਰੀ ਆ। ਠੀਕ ਆ, ਜਿਹੜੀ ਦਿੱਲੀ ਤੋਂ ਪਾਰਟੀਆਂ ਚੱਲਦੀਆਂ ਨੇ ਉਹਨਾਂ ਦਾ ਕਿਤੇ ਨਾ ਕਿਤੇ ਜਿਹੜਾ ਰਹਿੰਦਾ ਵਾ ਵੀ ਪੰਜਾਬ 'ਚ ਆ ਕੇ ਪੰਜਾਬ ਦੀ ਗੱਲ ਆ, ਹਰਿਆਣੇ 'ਚ ਹਰਿਆਣੇ 'ਚ, ਦਿੱਲੀ ਦੀ ਦਿੱਲੀ 'ਚ, ਇਹ ਗੱਲਾਂ ਜ਼ਰੂਰ ਰਹਿੰਦੀਆਂ ਨੇ।
ਹਾਂਜੀ, ਠੀਕ,
ਲੇਕਿਨ ਸ਼੍ਰੋਮਣੀ ਅਕਾਲੀ ਦਲ ਦਾ ਕਦੇ ਵੀ ਦੂਹਰਾ ਮਾਪਦੰਡ ਨਹੀਂ ਰਿਹਾ।
ਠੀਕ,
ਇਹ ਕਲੀਅਰ ਰਿਹਾ ਕਿ ਉਹ ਪੰਜਾਬ ਲਈ ਲੜੇ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਪੰਜਾਬ ਲਈ ਲੜਨਾ, ਪੰਜਾਬ ਦੇ ਹੱਕਾਂ ਲਈ ਲੜਨਾ।
ਠੀਕ,
ਸਾਡਾ ਦੂਜੇ ਕਿਸੇ ਸੂਬੇ ਨਾਲ ਉੱਥੋਂ ਦੀ ਠੀਕ ਆ, ਅਸੀਂ ਲੋਕਾਂ ਨਾਲ ਤਾਂ ਹੋ ਸਕਦੇ ਹਾਂ, ਲੇਕਿਨ ਸਾਡੇ ਇੰਟਰਸਟ ਆ ਜਿਹੜਾ ਸਾਡਾ ਉਹ ਪੰਜਾਬ ਦੇ ਹੱਕਾਂ ਦੇ ਵਿੱਚ ਆ, ਵੀ ਪੰਜਾਬ ਦੇ ਹੱਕਾਂ ਦੀ ਰਾਖੀ ਕਰਨਾ।
ਠੀਕ। ਸੋ ਇਹ ਸੀ ਅੱਜ ਦੀ nterview ਅਯਾਲੀ ਸਾਹਿਬ ਦੀ ਪਾਣੀਆਂ ਦੇ ਮੁੱਦੇ ਤੇ। ਇਹ ਭਾਸ਼ਣ ਇਹਨਾਂ ਨੇ ਪੰਜਾਬ ਦੀ ਅਸੈਂਬਲੀ 'ਚ ਵੀ ਦਿੱਤਾ ਔਰ ਇਹ ਬੜਾ ਵਿਲੱਖਣ ਭਾਸ਼ਣ ਹੈ, ਕਿਉਂਕਿ ਇਹਨਾਂ ਨੇ ਐਕਟ ਕੋਟ ਕਰਕੇ ਉਹਨਾਂ ਦੀਆਂ ਧਾਰਾ ਕਿਹੜੀਆਂ-ਕਿਹੜੀਆਂ ਧਾਰਾਂ ਜਿਨ੍ਹਾਂ ਨੇ ਪੰਜਾਬ ਦੇ ਪਾਣੀਆਂ ਨੂੰ ਨੁਕਸਾਨ ਪਹੁੰਚਾਇਆ, ਉਹਨਾਂ ਨੂੰ ਅਸੈਂਬਲੀ ਵਿੱਚ ਪਾਸ ਕਰਕੇ ਰਿਜੈਕਟ ਕਰਕੇ ਭੇਜਣਾ ਚਾਹੀਦਾ ਸੀ ਕੇਂਦਰ ਨੂੰ, ਤੋ ਕਿਸੇ ਨੇ ਨਹੀਂ ਕੀਤਾ, ਸਭ ਚੁੱਪ ਸੀਗੇ। ਸੋ ਅੱਜ ਹੁਣ ਮੁੱਢ ਨਵੇਂ ਸਿਰੇ ਤੋਂ ਇਹਨਾਂ ਨੇ ਖੂਬ ਅਧਿਐਨ ਕੀਤਾ, ਸਲਾਹਕਾਰਾਂ ਦੀ ਸਲਾਹ ਲੈ ਕੇ ਇਹਨਾਂ ਨੇ ਆਪਣਾ ਜੋ ਅੱਜ ਦਾ ਭਾਸ਼ਣ ਸੀਗਾ ਉਹ ਤਿਆਰ ਕੀਤਾ ਔਰ ਬੜਾ ਦਲੀਲ ਪੂਰਵਕ ਭਾਸ਼ਣ ਹੈ। ਉਹਦੇ 'ਚ ਐਕਟਾਂ ਦੇ ਕਿਹੜੇ-ਕਿਹੜੇ ਸੈਕਸ਼ਨ ਜਿਹੜੇ ਨੇ ਉਹਨਾਂ ਨੂੰ ਖਾਰਜ ਕਰਨ ਦੀ ਲੋੜ ਹੈ ਤੇ ਡੈਮ ਐਕਟ ਨੂੰ ਵੀ ਅੱਜ ਇਹਨਾਂ ਨੇ ਰਿਜੈਕਟ ਕੀਤਾ। ਇਹ ਤਿੰਨ ਸਾਲ ਪਹਿਲੇ ਕਰਨਾ ਚਾਹੀਦਾ ਸੀ, ਕਿਉਂਕਿ ਭਗਵੰਤ ਮਾਨ ਦੀ ਸਰਕਾਰ ਨੇ ਡੈਮ ਐਕਟ ਨੂੰ ਕਬੂਲ ਕਰਕੇ ਕਮੇਟੀ ਬਣਾ ਕੇ ਉਹਨੂੰ ਲਾਗੂ ਕਰ ਰਹੇ ਸੀ। ਜੇ ਉਸ ਵੇਲੇ ਰਿਜੈਕਟ ਕਰਦੇ ਅੱਜ ਤਿੰਨ ਸਾਲ ਵਿੱਚ, ਤੇ ਇਹ ਜਿਹੜਾ Bhakra B B M B board ਹੈ ਉਹਦੇ ਵਿੱਚ ਉਹਨਾਂ ਦੀ ਇੰਨੀ ਦਖਲ ਅੰਦਾਜ਼ੀ ਨਾ ਹੁੰਦੀ, ਉਹਦੇ ਪੰਜਾਬ ਦੇ ਅਫਸਰ ਵੀ ਕੱਢਤੇ। ਇਹਦੀ ਕਾਫੀ ਹੱਦ ਤੱਕ ਜ਼ਿੰਮੇਵਾਰੀ ਆਮ ਆਦਮੀ ਪਾਰਟੀ 'ਤੇ ਵੀ ਜਾਂਦੀ ਹੈ, ਜਿਹਦੇ ਵਿੱਚ ਕਿ ਕਿਉਂਕਿ ਇਹਦੇ ਵਿੱਚ ਹਰਿਆਣੇ ਦਾ ਪਾਣੀ ਦਾ ਮਸਲਾ ਹੈ, ਉਹ ਹਰਿਆਣੇ ਵਿੱਚ ਵੀ ਆਪਣੀ ਸਰਕਾਰ ਬਣਾਉਣਾ ਚਾਹੁੰਦੇ ਨੇ, ਇਸ ਲਈ ਉਹਨਾਂ ਨੇ ਆਪਣਾ ਜੋ ਇਹ ਪੰਜਾਬ ਦੇ ਵਿਰੁੱਧ ਫੈਸਲਾ ਕਬੂਲ ਕੀਤਾ, ਇਹ ਵੀ ਮੈਂ ਸਮਝਦਾ ਪੰਜਾਬ ਦੇ ਲੋਕਾਂ ਨੂੰ ਨਿੰਦਣਾ ਚਾਹੀਦਾ। ਸੋ ਇਹ ਸੀ ਮਨਪ੍ਰੀਤ ਅਯਾਲੀ ਜੀ ਦੀ ਪੰਜਾਬ ਦੀ ਅਸੈਂਬਲੀ ਵਿੱਚ ਪਾਣੀਆਂ ਦੇ ਮਸਲੇ ਤੇ ਕੀਤਾ ਹੋਇਆ ਭਾਸ਼ਣ ਤੇ ਉਹਨਾਂ ਦੇ ਵਿਚਾਰ। ਅਸੀਂ ਬੜੇ ਧੰਨਵਾਦੀ ਹਾਂ ਤੁਹਾਡੇ ਅਯਾਲੀ ਸਾਹਿਬ, ਤੁਸੀਂ ਸਾਡੇ ਪ੍ਰੋਗਰਾਮ 'ਚ ਆਏ ਹੋ ਅਤੇ ਸਾਡਾ ਮਾਣ ਵਧਾਇਆ ਤੁਸੀਂ।
ਧੰਨਵਾਦ ਜੀ। Thank.
ਤੇ ਇਸ ਜਿਹੜੀ nterview ਹੈ ਪਾਣੀਆਂ ਦੇ ਮਸਲੇ ਤੇ, ਬੜੀ ਮਹੱਤਵਪੂਰਨ nterview ਹੈ, ਇਸ ਨੂੰ ਇੱਥੇ ਸਮਾਪਤ ਕਰਦੇ ਹਾਂ ਅਤੇ ਅਸੀਂ ਫੇਰ ਆਵਾਂਗੇ ਕਿਸੇ ਹੋਰ ਮਹੱਤਵਪੂਰਨ ਮੁੱਦੇ ਤੇ ਇੱਕ ਹੋਰ ਵੀਡੀਓ ਲੈ ਕੇ। ਤਦ ਤੱਕ ਤੁਸੀਂ ਸਾਨੂੰ ਆਗਿਆ ਦਿਓ। ਧੰਨਵਾਦ। ਮੈਂ ਹਾਂ Chanchal Manohar Singh.